ਤਰ੍ਹਾਂ ਦਾ ਮਾਹੌਲ ਐ ਕਿਵੇਂ ਕੀ ਦੇਖ ਬੋਤਲ ਮਾਹੌਲ ਬਹੁਤ ਵਧੀਆ ਹੈ ਹਮਨਪੁਰਵਕ ਵੋਟਾਂ ਪੈ ਰਹੀਆਂ ਨੇ ਮੈਨਾਂ ਕਿਤੇ ਸ਼ੋਰ ਸ਼ਰਾਬੇ ਤੋਂ ਆਈਡੀ ਨਹੀਂ ਰੱਖਿਆ ਵਧੀਆ ਟੰਗਾਂ ਨੂੰ ਵੋਟਿੰਗ ਸਰ ਜੇ ਦੇਖਦੇ ਸਰ ਕਿਹੜੇ ਮੁੱਦਿਆਂ ਨੂੰ ਦੇਖ ਕੇ ਬਈ ਵੋਟ ਪਾਈ ਹੈ ਕਿਉਂਕਿ ਪਿਛਲੀ ਵਾਰੀ ਤੁਸੀਂ ਸਿੱਧੂ ਨੂੰ ਇੱਕ ਸਾਡੇ ਅੱਗੇ ਤਾਂ ਸਭ ਤੋਂ ਵੱਡਾ ਮੁੱਦਾ ਲੈਂਡ ਆਂਡ ਆਰਡਰ ਦਾ ਹੈ ਮੁੱਦੇ ਤਾਂ ਵੈਸੇ ਕਾਫੀ ਨੇ ਬਾਤਾਵਰਨ ਦਾ ਹੈ ਡੂੰਘੇ ਵਾਟਰ ਲੈਵਲ ਦਾ ਹੈ ਇਹ ਸਮੱਸਿਆ ਆਮ ਨਹੀਂ ਹੋਰ ਸਾਰੀਆਂ ਪੰਜਾਬ ਦੀ ਪਰੰਤੂ ਸਾਡੇ ਲਈ ਜਿੱਦਾਂ ਮੈਂ ਸਭ ਤੋਂ ਵੱਧ ਲੜ ਰਿਹਾ ਜਿਆਦਾ ਲਾਈਨ ਆਉਟਰ ਬਾਅਦ ਹਮਨਕੁਰੂ ਦੀ ਸਥਿਤੀ ਹੈ ਜਿਹੜੀ ਬਹੁਤ ਮਾੜੀ ਹੈ ਕਿਪੋਦਾ ਸੀ ਖਮਿਆਜਾ ਵੀ ਭੁਗਤਿਆ ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਇੰਨਾ ਕਮਜ਼ੋਰ ਹੈ ਵੀ ਅੱਜ ਤੱਕ ਵੀ ਕਿਸੇ ਬਾਰਦਾਤ ਦੇ ਵਿੱਚ ਇਨਵੋਲਡ ਵਿਅਕਤੀ ਨੂੰ ਅਜੇ ਤੱਕ ਸਜ਼ਾ ਨਹੀਂ ਹੋਈ ਤੁਸੀਂ ਸੁਣੀ ਹੈ ਕਦੇ ਵੀ ਕਿਸੇ ਗੈਂਗਸਟਰ ਨੇ ਕੋਈ ਕਤਲ ਕਰਤਾ ਹੋਵੇ ਤੇ ਉਹਨੂੰ ਸਜ਼ਾ ਹੋ ਗਈ ਹੋਵੇ ਉਮਰ ਕੈਦ ਹੋ ਗਈ ਹੋਵੇ ਜਾਂ ਕੁਝ ਨਾ ਕਦੇ ਨਹੀਂ ਹੁੰਦੀ ਮਕਦਮਾ ਅੰਜਾਮ ਤੱਕ ਜਾ ਹੀ ਨਹੀਂ ਰਿਹਾ ਜੀ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ ਵੀ ਕਿਤਨੇ ਕਿਤੇ ਜਾ ਕੇ ਸਾਡੀ ਜੁਲੂਰੀ ਸ਼ਰੀ ਦੇ ਤੇ ਵੀ ਇਹਨਾਂ ਲੋਕਾਂ ਦਾ ਪ੍ਰਭਾਵ ਪੈ ਰਿਹਾ ਹੈ ਜਾਂ ਉਹਨੂੰ ਜਿਹੜੇ ਕੇਸ ਨੇ ਸਹੀ ਢੰਗ ਦੇ ਨਾਲ ਨਹੀਂ ਬਣਾਏ ਜਾਂਦੇ ਉੱਥੋਂ ਦਾ ਐਵਿਡੈਂਸ ਨਹੀਂ ਪਹੁੰਚਣ ਦਿੱਤੀ ਜਾਂਦੀ ਇਹੀ ਕਾਰਨ ਹੈ ਵੀ ਕਿਸੇ ਵੀ ਗੈਂਗਸਟਰ ਦੇ ਦਰਜਨਾ ਪਰਚੇ ਹੋਣ ਦੇ ਬਾਵਜੂਦ ਈਵਨ ਇੱਥੇ ਤੱਕ ਆ ਵੀ 100-100 ਪਰਚਾ 70-70 ਪਰਚੇ ਹੋਣ ਦੇ ਬਾਵਜੂਦ ਵੀ ਅਦਾਲਤ ਹਲੇ ਤੱਕ ਫਾਈਨਲ ਵਧੀਆ ਮਿਸਾਲੀ ਸਜ਼ਾ ਦੇਣ ਤੱਕ ਹਲੇ ਤੱਕ ਨਹੀਂ ਕੋਈ ਕੁਝ ਕੀ ਕਿਤੇ ਨਹੀਂ ਤਾਂ ਇਹ ਚੀਜ਼ਾਂ ਚਿੰਤਾ ਦਾ ਵਿਸ਼ਾ ਨਹੀਂ ਸਨ ਭਈ ਤੁਸੀਂ ਪਿਛਲੇ ਦਿਨ ਹੀ ਰਾਹੁਲ ਨੂੰ ਮਿਲੇ ਸੀ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਤੁਹਾਨੂੰ ਕਿ ਤੁਹਾਡਾ ਮਸਲਾ ਇਹਦਾ ਪਹਿਲ ਦੇ ਵਿੱਚ ਹੈ ਬਿਲਕੁਲ ਬਹੁਤ ਵਧੀਆ ਮਾਹੌਲ ਚ ਰਾਹੁਲ ਜੀ ਨਾਲ ਗੱਲ ਹੋਈ ਔਰ ਜਿਹੜੀ ਸਭ ਤੋਂ ਵੱਡਾ ਤਸੱਲੀ ਦੇਣ ਵਾਲੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੀ ਮੇਰੀ ਮਾਨਸਿਕਤਾ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਉਹ ਖੁਦ ਵੀ ਨਿਕਲੇ ਨੇ ਤੋਂ ਮੈਨੂੰ ਬੜੇ ਵਿਸ਼ਵਾਸ ਨਾਲ ਭਰੋਸਾ ਦਿੱਤਾ ਇਸ ਗੱਲ ਦਾ ਵੀ ਮੈਂ ਸਮਝ ਸਕਦਾ ਮੈਨੂੰ ਤੁਸੀਂ ਦੱਸੋ ਨਾ ਇਸ ਗੱਲ ਲਈ ਵੀ ਤੁਸੀਂ ਤੁਸੀਂ ਕਿਸ ਤਰ੍ਹਾਂ ਵਿਚਰਦੇ ਮੈਂ ਸਾਰੀ ਸਿੱਧੀ ਤੋਂ ਬਕੋਬੀ ਜਾਣਦਾ ਤੇ ਅਗਰ ਮੈਂ ਪਾਵਰ ਦੇ ਵਿੱਚ ਆਉਣਾ ਤਾਂ ਤੁਹਾਨੂੰ 100% ਮੈਂ ਜਸਸ ਦੇਵਾਂਗਾ ਡੈਫੀਨੇਟ ਦੇਵਾਂਗਾ ਭਾਵੇਂ ਪੂਰੇ ਵਾਦੇ ਨਹੀਂ ਕਿਹਾ ਵੀ ਕੋਸ਼ਿਸ਼ ਕਰਾਂਗੇ ਪੂਰੇ 100% ਆਰਾਮ ਦੇ ਨਾਲ ਮੈਂ ਬੜਾ ਭਰੋਸਾ ਦਿੰਦਾ ਹਾਂ ਫਿਰ ਆਪਾਂ ਵਿਸ਼ਵਾਸ ਹੀ ਕਰ ਸਕਦੇ ਹਾਂ ਜਦੋਂ ਆਪਾਂ ਕਾਨੂੰਨ ਦੇ Daire 'ਚ ਰਹਿ ਕੇ ਜੜਾਈ ਲੜਨੀ ਹੈ ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਦੇ ਵਿਸ਼ਵਾਸ ਨਾ ਕਰਨੀ ਪਵੇ ਤੇ ਇੰਡੀਆ ਲਾਈਨਸ ਜਿੱਦਾਂ ਦੀਆਂ ਗੱਲਾਂ ਮੈਂ ਸੁਣਦੇ ਆ ਜਾਂ ਕੋਈ ਉਮੀਦ ਹੈ ਸਾਨੂੰ ਲੱਗਦਾ ਵੀ ਇੰਡੀਆ ਲਾਈਨਸ ਜੇ ਆ ਜਾਵੇ ਹਨ ਤਾਂ ਸਾਡੇ ਲਈ ਹੋਰ ਥੋੜਾ ਜਿਹਾ ਸੌਖਾ ਸਾ ਆਊਗਾ ਨਹੀਂ ਫਿਰ ਲਟਕੀਦਾ ਜਾਂਦੀ ਹੈ ਹੋਰ ਲਟਕ ਲਾਂਗੇ ਹੋਰ